ਹਰ ਅੰਮ੍ਰਿਤ ਭਿੰਨੇ ਲੋਇਣਾ। ਮਨ ਪ੍ਰੇਮ ਰਤਨ ਰਾਮ ਰਾਜੇ ਮਨ ਰਾਮ ਕਸਬਟੀ ਆਇਆ। ਕੰਚਨ ਸੋ ਬਿਨਾ ਪਿਆਰੇ ਗੁਰਮੁਖ ਰੰਗ ਧੁਲਿਆ। ਮੇਰਾ ਮਨ ਤਨ ਭਿੰਨਾ ਜਨ ਨਾਨਕ ਮੁਸਕ ਬੋਲਿਆ। ਸਭ ਜਨਮ ਤਨ ਧੰਨਾ ਜਨ ਨਾਨਕ ਮੁਸਕ ਬੋਲਿਆ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ ਵਾਸ ਲੋਕਾਂ ਨਾਲ। ਸ਼ਲੋਕ ਵੀ ਮਹਲੇ ਪਹਿਲੇ ਕੀ ਲਿਖੀ ਤੂੰ ਦਿਸ ਰਾਜੇ ਕੀ ਭਰੀ। ਸ਼ਲੋਕ ਮਹਲਾ ਪਹਿਲਾ।
ਬਲਿਹਾਰੀ ਗੁਰ ਆਪਣੇ ਦਿਹਾੜੇ ਸਦਵਾਰ, ਜਿਨ ਮਾਨਸ ਤੇ ਤੇ ਕੀਏ ਕਤ ਨਾ ਲਾਗੀ ਵਾਰ। ਮਹਲਾ ਦੂਜਾ।
ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਗੁਆਰ ਜਿਉ ਸੁਜੈ ਰਖੇ ਖੇਤੈ ਅੰਦਰ ਛੁਟਿਆ ਕਉ ਸੋਨਾ ਫਲੀਐ ਫਲੀਐ ਕਪੜੇ ਵੀ ਤਨ ਵਿੱਚ ਸੁਆ ਪਾਵੇ।
ਜੇ ਸੋ ਚੰਦਾ ਉਗਵੈ ਸੁਰ ਚੜ੍ਹੈ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤਾ, ਛੁਟੈ ਤਿਲ ਪੁਆੜ ਜਿਉ ਸੁੰਦੈ ਅੰਦਰ ਖੇਤਾ। ਖੇਤ ਅੰਦਰ ਛੁਟਿਆ ਕਵਣ ਸੋਨਾ, ਫਲਿਆ ਫਲਿਆ ਵਪੜੇ ਪੀਤਨ ਵਿੱਚ ਸੁਆਉ। ਪੌੜੀ ਆਪਣੇ ਆਪ ਸਾਜਿਓ ਆਪੀ ਨੇ ਰਚਿਓ ਨਾਉ ਦੁਈ ਪੁਰ ਸਾਜੀਐ। ਕਰ ਆਸਣ ਡਿਠੋ ਚਾਉ ਦਾਤਾ ਕਰਤਾ ਆਪ ਤੋਂ ਤੁਸ ਦੇਵ ਕਰੈ ਪਸਾਉ ਤੁਧ ਹੋਇ ਸਭ ਸੇ ਦੇਵੈ ਸੈ ਜਿੰਦ ਕਮਾਉ। ਕਰ ਆਸਣ ਡਿਠੋ ਚਾਉ ਡਿਠੋ ਚਾਉ ਡਿਠੋ ਚਾਉ।
ਲੋੜੀ ਆਪਣੇ ਆਪ ਸਾਜਿਓ ਆਪੇ ਨੇ ਰਚਿਓ ਨਾਉ। ਦੁਇ ਪੁੱਤਰ ਸਾਜੀਐ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਤੂੰ ਤੁਧ ਸੇਵ ਕਰੇ ਪਸਾਉ। ਤੂੰ ਜਾਣੋਈ ਸਭ ਸੇ ਦਿਲੈ ਸੇ ਤੁਧ ਗਵਾਓ। ਕਰ ਆਸਣ ਡਿਠੋ ਚਾਉ, ਕਰ ਆਸਣ
ਡਿਠੋ ਚਾਉ। ਹਰ ਪ੍ਰੇਮ ਬਣੀ ਮਨ ਮਾਰਿਆ, ਅਣਿਆਲੇ ਅਣਿਆਰਾ ਰਾਜੇ ਜਿਸ ਲਾਗੀ ਪੀਰ ਬਿਰਮ ਕੀ ਸੋ ਜਾਣੈ ਦਰਿਆ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਜਨ ਨਾਨਕ ਸਤਿਗੁਰ ਮੇਲ ਹਰ ਜਗ ਝੂਟੈ ਦਰਿਆ।
ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ। ਸੱਚਾ ਤੇਰਾ ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੁਧ ਆਖੈ ਲਖ ਰੋ, ਸੱਚੈ ਸਭ ਕਾਲ ਸੱਚੈ ਸਭ ਜੋਰ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਨ ਸੱਚ, ਜੋ ਮਰ ਜੰਮੇ ਸੋ ਕੱਚ ਨਿਕਚ। ਮਹੱਲਾ ਪਹਿਲਾ।
ਵੱਡੀ ਵਡਿਆਈ ਜਾਂ ਵੱਡਾ ਨਾਉ, ਵੱਡੀ ਵਡਿਆਈ ਜਾਂ ਸੱਚ ਲਿਆਓ, ਵੱਡੀ ਵਡਿਆਈ ਜਾਣ ਥਾਉ, ਵੱਡੀ ਵਡਿਆਈ ਜਾਣੈ ਆਰਾਉ, ਵੱਡੀ ਵਡਿਆਈ ਬੁਝ ਸਪਾ, ਵੱਡੀ ਵਡਿਆਈ ਜਾ ਪੁੱਛ ਨਾ ਦਾਤ, ਵੱਡੀ ਵਡਿਆਈ ਜਾ ਆਪੇ ਆਪ। ਨਾਨਕ ਕਾਰਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹਲਾ ਦੂਜਾ।
ਇਹੋ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਏ ਦੇ, ਇਕ ਨਾ ਹੁਕਮੇ ਕਰੇ ਵਿਨਾਸ਼। ਇਕ ਨਾ ਭਾਣੈ ਘਟ ਲਏ, ਨਾਨਕ ਮਾਇਆ ਵਿੱਚ ਵਿਨਾ, ਇਕ ਨਾ ਮਾਇਆ ਵਿੱਚ ਵੀ ਨਿਵਾਸ। ਏ ਪੇ ਆਖ ਨ ਜਾਪਈ, ਜੇ ਕਿਸੈ ਆਣੇ ਰਾਸ।
ਨਾਨਕ ਗੁਰਮੁਖ ਜਾਣੀਐ, ਜਾ ਕੋ ਆਪ ਕਰੇ ਪਰਗਾਸ। ਪੌੜੀ। ਨਾਨਕ ਜੀਉ ਪਾਇ ਕੈ ਲਿਖਣਾ ਧਰਮ ਬਹਾਲਿਆ, ਸੱਚੇ ਸੰਗ ਕੋੜੈ ਜੋੜ ਵਰਖ ਕੜੇ ਜਗ ਮਾਲਿਆ, ਥਾਂ ਪਾਇ ਕੋੜਿਆ ਮੋ ਕਾਲ ਦੋ ਜਗ ਚਾਲਿਆ ਤਨੈ ਜੁਗਏ।
ਹਾਰ ਗਏ ਢੱਕਣ ਮਾਇਆ, ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ, ਧਰਮ ਬਹਾਲਿਆ।
ਪੌੜੀ। ਨਾਨਕ ਜੀਉ ਪਾਇ ਕੈ ਲਿਖ ਨਾਵੈ ਧਰਮ ਬਹਾਲਿਆ। ਉਥੇ ਸੱਚੋ ਹੀ ਸੱਚ ਨਿਬੜੈ ਚੁਣ ਵਕੜੇ ਜਮਾਲਿਆ। ਥਾਉ ਨ ਪਾਇ ਕੂੜਿਆ ਮੁਕਾਲੇ ਦੋਜ਼ਖ ਚਾਲਿਆ। ਤੇਰੇ ਨਾਇ ਤਿਸੇ ਜਿਨ ਕੇ ਹਾਰ ਕੇ ਛਿਟਕ ਵਾਲਿਆ। ਲਿਖ ਨਾਵੇ ਧਰਮ ਬਹਾਲਿਆ, ਲਿਖ ਨਾਵੇ ਧਰਮ ਬਹਾਲਿਆ।
ਹਮ ਮੂਰਖ ਮੁਗਧ ਸ਼ਰਨਾਗਤੀ, ਮਿਲ ਗੋਬਿੰਦ ਰੰਗਾ ਰਾਮ ਜੇ। ਗੁਰ ਪੂਰਾ ਹਰ ਪਾਇਆ, ਹਰ ਭਗਤ ਇਕ ਮੰਗਾ ਇਕ ਮੰਗਾ। ਮੇਰਾ ਮਨ ਤਨ ਸ਼ਬਦ ਵਿਕਾਸਿਆ, ਜਪ ਅਨੰਦ ਤਰੰਗਾ ਅਨੰਦ ਤਰੰਗਾ। ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ ਸਤ ਸੰਗਾ।
ਸ਼ਲੋਕ ਮਹਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਅ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਮਾਗੇ ਫਿਰੈ ਜੰਤ। ਵਿਸਮਾਦ ਪਉ ਵਿਸਮਾਦ ਪਾਣੀ ਵਿਸਮਾਦ ਦੀ ਖੱਟੈ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾ ਲੱਗੈ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁਖ ਵਿਸਮਾਦ ਭੋਗ। ਵਿਸਮਾਦ ਸਿਫਤ ਵਿਸਮਾਦ ਸਾਲਾਹ ਵਿਸਮਾਦ ਉਜੜ ਵਿਸਮਾਦ ਰਾਹਾ। ਵਿਸਮਾਦ ਨੇੜੈ ਵਿਸਮਾਦ ਦੂਰ ਵਿਸਮਾਦ ਦੇਖੈ ਹਾਜ਼ਰਾ ਹਜ਼ੂਰ। ਵੇਖ ਵਿਡਾਣ ਰਹਿਆ ਵਿਸਮਾਦ ਨਾਨਕ ਬੁਝਣ ਪੂਰੈ। ਭਾਵ ਮਹਲਾ ਪਹਿਲਾ।
ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ। ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਪਾਰ। ਕੁਦਰਤ ਵੇਦ ਪੁਰਾਣ ਦੇਵਾ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਪਿਆਰ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ, ਕੁਦਰਤ ਨੇ ਕੀਆ, ਕੁਦਰਤ ਵਧੀਆ, ਕੁਦਰਤ ਮਾਨ ਵਿਮਾਨ, ਕੁਦਰਤ ਪਾਉਣ ਪਾਣੀ ਬੈਸੰਤ, ਕੁਦਰਤ ਧਰਤੀ ਖਾਕ, ਸਭ ਤੇਰੀ ਕੁਦਰਤ ਕਾਦਰ ਕਰਤਾ ਬਾਕੀ ਨਹੀਂ ਪਾਰ। ਨਾਨਕ ਹੁਕਮ ਅੰਦਰ ਵੇਖੈ ਵਰਤੈ ਤਾ ਕੋ ਤਾ ਕੋੜੀ ਆਪੇ ਭੋਗ ਭੋਗ ਕੇ ਹੋਏ ਭਸਮਣ ਵੱਡਾ ਹੋਆ ਦੁਨੀਦਾ।
ਪਾਉ ਸਦਾਇਆ ਵੱਡਾ
ਕਲ ਸੰਗਲ ਚਲਾਇਆ ਕੇ ਭਗਤ ਵਸੀਐ ਐ ਲੇਖਾ ਕਰ ਸਮਝਾਇਆ ਤਾਂ ਹੋਇ ਹੋਦਈ ਹੁਣ ਸੁਣੀਐ ਕਿਆ ਹੋਇਆ।
ਘਤ
ਮਨ ਅੰਧੈ ਜਨਮ ਗਵਾਇਆ, ਜਨਮ ਗਵਾਇਆ।
ਬੋਲ ਆਪਣੇ ਭੋਗ ਭੋਗੇ ਹੋਏ ਭਸਮ ਕੋ ਸਿਧਾਇਆ। ਵੱਡਾ ਹੁਆ ਦੁਨੀਦਾਰ ਕਲ ਸੰਗਲ ਘਤ ਲਾਇਆ। ਅੱਗੇ ਕਰਨੀ ਕੀਰਤ ਵਾਚੀਐ ਬੇ ਲੇਖਾ ਕਰ ਸਮਝਾਇਆ। ਥਾਉ ਨਾ ਹੋਈ ਬੋਧੀ ਉਸਨੇ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ।
ਮਨ ਅੰਧੇ ਜਨਮ ਗਵਾਇਆ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਲਾਇਆ ਰਾਮ ਰਾਜੇ। ਆਉ ਮੰਗੋ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ।
ਭਗਤ
ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਜਨ ਨਾਨਕ ਸ਼ਰਨਾਗਤੀ ਹਰ ਨਾਮ ਆਇਆ।
ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪਵਨ ਵੈਸ ਦਬਾਉ, ਭੈ ਵਿੱਚ ਚੱਲੈ ਲਖ ਦਰਿਆਉ। ਭੈ ਵਿੱਚ ਕੱਢੇ ਵਿਗਾਰ, ਭੈ ਵਿੱਚ ਧਰਤੀ ਦਬੀ ਭਾਰ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਘੋੜੀ ਚਲਤ ਨ ਅੰਤ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਅਡਾਣੀ ਆਕਾਸ। ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੇ ਜਾਵੇ ਪੂਰ। ਸਗਲੇ ਆਪ ਭਉ ਲਿਖਿਆ ਸਿਰਲੇਖ। ਨਾਨਕ ਨਿਰਭਉ ਨਿਰੰਕਾਰ ਸੱਚ। ਏਕ ਮਹਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਕੇਤੀਆਂ ਕਲ ਕਹਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨੱਚੇ ਮੰਗਲ।
ਤੇ ਗਿੜ ਮੁੜ ਪੂਰੇ ਤਾਲ ਬਾਜ਼ਾਰੀ ਬਾਜ਼ਾਰ ਮੇ ਆਏ ਕੱਢੇ ਬਾਜ਼ਾਰ। ਗਾਵੇ ਰਾਜੇ ਰਾਣੀਆਂ ਬੋਲੇ ਅਲਪਤਾਰ। ਲੱਖ ਟਕਿਆ ਕੇ ਮੁੰਦਰੇ ਲੱਖ ਟਕਿਆ ਕੇ ਹਾਰ। ਜਿਤ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਗਿਆਨ ਨਾ ਗੱਲੇ ਢੋਂਡੀਆ ਕਥਨਾ ਕਰਲਾ ਸਾਰ। ਕਰਮ ਮਿਲੇ ਤਾਂ ਪਾਈਐ ਪਾਈਐ ਹੋਰ ਵਾਰ। ਕਰਮ ਮਿਲੇ ਤਾਂ ਪਾਈਐ ਹੋਰ ਹਿਕਮਤ ਹੁਕਮਤ ਵਾਰ। ਪੌੜੀ ਨਜ਼ਰ ਕਰੇ ਦੀ ਆਪਣੀ ਤਾਂ ਨਜ਼ਰੀ ਸਤਿਗੁਰ ਪਾਇਓ ਜੀਉ ਭਗਤ ਜਨ ਕੁਲ ਮੈਂ ਆ। ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਦੇਵ ਦਾਤਾ ਕੋ ਨਹੀਂ ਸਭ ਸੁਣਿਆ ਲੋਕ ਸੁਭਾਇਆ, ਸਤਿ ਮਿਲ ਸੱਚ ਪਾਇਆ ਜਿਨੀ ਵਿੱਚੋਂ ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਥੋੜੀ ਨਜ਼ਰ ਕਰੇ ਜੇ ਆਪਣੀ ਤਾਂ ਨਜ਼ਰ ਸਤਿਗੁਰ ਪਾਇਆ। ਏ ਜੀਉ ਬਹੁਤੇ ਜਨ ਭਰਮਿਆ ਤਾਂ ਸਤਿਗੁਰ ਸਭ ਸੁਣਾਇਆ। ਸਤਿਗੁਰ ਦੇਵ ਦਾਤਾ ਕੋ ਨਹੀਂ ਸੱਚਨੋ ਲੋਕ ਸਬਾਇਆ। ਸਤਿਗੁਰ ਮਿਲੇ ਸਚ ਪਾਇਆ ਜਿਨ ਵਿੱਚੋਂ ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਜਿਨ ਸੱਚੋ
ਸੱਚ ਬੁਝਾਇਆ। ਗੁਰਮੁਖ ਢੂੰਡ ਢੂੰਡੇਂਦਿਆਂ ਸਜਣ ਲਤਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ ਹਰ ਹਰ ਸੀਤਾ। ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵੇਤਾ। ਤੁਰ ਭਾਗ ਵੱਡੇ ਹਰ ਪਾਇਆ ਨਜ਼ਰਤ ਗੁਰ
ਸ਼ਲੋਕ ਮਹਲਾ ਪਹਿਲਾ। ਨਾ ਸਭੇ ਗੋਪੀਆਂ ਪੈਰ ਕਰ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ, ਚੰਦ ਸੂਰਜ ਅਵਤਾਰ, ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਨਾਨਕ ਮੁਸੈ ਗਿਆਨ ਵਿਹੂਣੀ, ਖਾਈ ਗਿਆ ਜਮ ਕਾਲ। ਮਹਲਾ ਪਹਿਲਾ।
ਵਾਈਨ ਚੇਲੇ ਨੱਚਣ ਗੁਰ ਪੈਰ ਹਲਾਇਨ ਫੇਰਨ ਸਿਰ। ਉੱਡ ਉੱਡ ਲਾਵਾ ਚਾਟੇ ਪਾਏ ਵੇਖੈ ਲੋਕ ਹੱਸੈ ਕਰ ਜਾਏ। ਰੋਟੀਆਂ ਕਾਰਣ ਪੂਰੈ ਤਾਲਿਆ ਪਛਾੜੈ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਿਨਾਮ ਜਾ ਕਾ ਕੀਆ ਸਗਲ ਜਹਾਨ। ਸੇਵਕ ਸੇਵਾ ਕਰਮ ਚੜਾਓ, ਪਿੰਨੀ ਲੈਣ ਜਿਨਾ ਮਨ ਚਾਉ। ਸਿੱਖ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲਗਾਏ ਪਾਰ। ਕੋਲੋ ਚਰਖਾ ਚੱਕੀ ਜਗ ਥਲ ਵਰੋਲੇ ਬਹੁਤ ਅਨੰਤ। ਲਾਟੂ ਮਾਰਵਣੀਆਂ ਰਗਾ ਪੰਛੀ ਪਾਉਂਦਿਆਂ ਲੈਣ ਸਾ। ਸੂਵੈ ਝਾੜ ਪਵਈਆ ਜੰਤ, ਨਾਨਕ ਪਾਉਂਦਿਆਂ ਗਣਤ ਨ ਕੰਤ। ਬੰਧਨ ਬੰਦ ਪਾਵਾਂ ਸੋਏ, ਪਏ ਕਿਤ ਨਚੈ ਸਭ ਕੋਏ। ਨਚ ਨਚ ਹੱਸੈ ਚੱਲੇ ਸਰੋਏ, ਉੱਡ ਨ ਜਾਏ ਸਿੱਧ ਨਾ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ, ਭਾਉ ਤਿਨਾ ਮਨ ਭਾਉ। ਪੌੜੀ ਨਾਮ ਤੇ ਨਿਰੰਕਾਰ ਹੈ, ਨਾਇ ਲਏ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ, ਤੇ ਖਾਜੈ ਆਪ ਗਵਾਈਐ। ਜੇ ਲੋੜੈ ਚੰਗਾ ਆਪਣਾ, ਹਰ ਪੁੰਨੋ ਨੀਚ ਸਦਾਈਐ। ਤੇਜਾ ਬਾਣ ਪਰਹਰੈ, ਦਰਵੇਸ਼ ਕਰੇ ਆਈਐ। ਕੋਲ ਹੈ ਨ ਭਰੀਐ ਪਾਈਐ, ਭਰੀਐ ਪਈਐ।
ਪੌੜੀ। ਨਾਮ ਤੇਰਾ ਨਿਰੰਕਾਰ ਹੈ, ਨਾਇ ਲਈਐ ਨਰਕ ਨ ਜਾਈਐ। ਜੀਉ ਪਿੰਡ ਸਭ ਤਿਸ ਦਾ ਜੇ ਖਾਧਿਆ ਗਵਾਈਐ। ਜੇ ਲੋੜੈ ਚੰਗਾ ਆਪਣਾ, ਕਰ ਪੁੰਨੁ ਨੀਚ ਸਦਾਈਐ। ਜੇ ਜਰਵਾਣਾ ਪਰਹਰੈ ਦਰਵੇਸ਼ ਕਰਿੰਦੀ ਆਈਐ। ਕੋ ਰਹਿ ਨਾ ਭਰੀਐ ਪਾਈਐ, ਕੋ ਰਹਿ ਨਾ ਭਰੀਐ ਪਾਈਐ।
ਕੋ ਰਹਿਣਾ ਭਰੀਐ ਪਾਈਐ। ਪੰਚ ਦਿਸਾਵਾਂ ਨਿਤ ਖੜੀ, ਮੁੰਦ ਜੋਬਨ ਵਾਲੀ ਰਾਮ ਜੀ। ਹਰ ਹਰ ਨਾਮ ਜਪਾਏ ਗੁਰ, ਹਰ ਮਾਰਗ ਚਾਲੀ, ਮੇਰੇ ਮਨ ਤਨ ਨਾਮ ਆਧਾਰ ਹੈ। ਹਉਮੈ ਮਿਗ ਜਾਲੀ, ਜਨ ਨਾਨਕ ਸਤਿਗੁਰ ਮੇਲ ਹਰ। ਹਰ ਮਿਲਿਆ ਬਨਵਾਲੀ, ਹਰ ਮਿਲਿਆ ਬਨਵਾਲੀ।
ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿੱਖ ਸੈਯਦ ਪੜ ਪੜ ਕਰ ਵਿਚਾਰ, ਬੰਦੇ ਸੇ ਜੀ ਪਵਿੱਤ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਾਲਾਹੀ ਸਾਲਾਹਣ ਦਰਸ਼ਨ ਰੂਪੀ ਅਪਾਰ। ਤੀਰਥ ਨਾਵੈ ਅਰਚਾ ਪੂਜਾ ਵਾਸ ਪੈਕਾਰ। ਜੋਗੀ ਸੁਨ ਧਿਆਨ ਜਿਤਿ ਅਲਖ ਨਾਮ ਕਰਤਾਰ। ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤੀਆ ਮਨ ਸੰਤੋਖ ਉਪਜੈ ਦੇਣੈ ਕਹਿ ਵਿਚਾਰ। ਦੇ ਦੇ ਮੰਗੈ ਸਹਸਾ ਗੁਣਾ ਸੋ ਕਰੇ ਸੰਸਾਰ। ਚੋਰਾਂ ਜਾਰਾਂ ਤੈ ਕਰਿਆਰਾਂ ਖਾਰਾ ਤਾਂ ਬੇਕਾਰ। ਇਕ ਹੁੰਦਾ ਆਖੈ ਚਲੈ ਐਥਾਉ ਤਿਨਾ ਪੇ ਕਾਈ ਕਾਰ। ਜਲ ਥਲ ਦੀਆਂ ਪੁਰੀਆਂ ਲੋਆਂ ਆਕਾਰਾਂ ਆਕਾਰ। ਹੋਈ ਜੇ ਆਖੈ ਸੋ ਤੂੰ ਹੈ ਜਾਣੈ ਤਿਨਾ ਪੇ ਤੇਰੀ ਸਾਰ। ਨਾਨਕ ਭਗਤਾ ਪੁਰਖ ਸਾਲਾਹਣ ਸਚ ਨਾਮ ਆਧਾਰ। ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆ ਸ਼ਾਹ ਮਹਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਤੇੜਾ ਪਈ ਕਮਿਆਰ, ਕੜ ਪਾਂਡੇ ਟਾਕੀਆਂ ਕੜ ਪਾਂਡੇ ਟਾਕੀਆਂ ਚਲਦੀ ਕਰੇ ਪੁਕਾਰ। ਜਲ ਜਲ ਰੋਵੇ ਵਪੜੀ ਜੜ ਜੜ ਪਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੈ ਕਰਤਾਰ। ਪੌੜੀ ਬਿਨ ਸਤਿਗੁਰ ਕਿਨੇ ਨ ਪਾਇਓ, ਬਿਨ ਸਤਿਗੁਰ ਕਿਨੇ ਨ ਪਾਇਆ। ਸਤਿਗੁਰ ਵਿੱਚ ਆਪ ਰਖਿਓ,
ਕਰ ਪ੍ਰਗਟ
ਆਪ ਸਮਾਇਆ। ਸਤਿਗੁਰ ਮਿਲੇ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਵਿਚਾਰ ਹੈ,
ਜਿਨ ਸੱਚੇ
ਸਿਉ ਚਿਤ ਲਾਇਆ।
ਜਗ ਜੀਵਨ
ਦਾਤਾ ਪਾਇਆ, ਦਾਤਾ
ਪਾਇਆ।
ਪੌੜੀ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟਾਕ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹ ਵਿਚਾਰ ਆਇਆ।
ਇਹ ਵਿਚਾਰ ਹੈ।